ਲੋਕ ਸਭਾ ਸੈਸ਼ਨ ਦਰਮਿਆਨ ਅਜੇ ਤੱਕ ਸਸਪੈਂਸ਼ਨਾਂ ਦਾ ਦੌਰ ਲਗਾਤਾਰ ਜਾਰੀ ਹੈ ਤੇ ਦੂਜੇ ਦਿਨ ਵੀ ਇਕਤਾਲੀ ਦੇ ਕਰੀਬ ਜਿਹੜੇ ਸਾਂਸਦਾਂ ਨੂੰ ਜਿਹੜਾ ਉਹ ਸਸਪੈਂਡ ਆ ਉਹ ਕਰ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚ ਗੁਰਜੀਤ ਔਜਲਾ ਨੂੰ ਵੀ ਅੱਜ ਜਿਹੜਾ ਉਹ ਸਸਪੈਂਡ ਕੀਤਾ ਹੈ ਤੇ ਸਾਡੇ ਨਾਲ ਗੁਰਜੀਤ ਔਜਲਾ ਮੌਜੂਦ ਨੇ। ਔਜਲਾ ਸਾਹਿਬ, ਇਸ ਸਸਪੈਂਸ਼ਨਾਂ ਦਾ ਦੌਰ ਸ਼ੁਰੂ ਹੋ ਗਿਆ, ਸਰਦ ਰੁੱਤ ਇਜਲਾਸ ਘੱਟ ਤੇ ਸਸਪੈਂਸ਼ਨਾਂ ਦਾ ਜ਼ਿਆਦਾ ਚੱਲ ਰਿਹਾ।
ਦੇਖੋ, ਇਹ ਤੇ ਤਾਨਾਸ਼ਾਹ ਦੀ ਤਰ੍ਹਾਂ ਹੀ ਸਾਰਾ ਰਵੱਈਆ ਅਪਣਾਇਆ ਹੈ। ਦੇਖੋ, ਬੜੀ ਬਦਕਿਸਮਤੀ ਹੈ ਕਿ ਜਿਨ੍ਹਾਂ ਨੇ ਉਹਨਾਂ ਬੰਦਿਆਂ ਨੂੰ ਅੰਦਰ ਆਉਣ ਦੀ ਇਜਾਜ਼ਤ ਦਿੱਤੀ ਹੈ, ਜਿਹੜੇ ਲੈ ਕੇ ਆਏ ਉਹ ਅੰਦਰ ਹੈ, ਜਿਨ੍ਹਾਂ ਫੜੇ ਉਹ ਬਾਹਰ ਹੈ। ਇਹ ਸਾਡੀ ਬਦਕਿਸਮਤੀ ਹੈ ਕਿਉਂਕਿ ਜਿਹੜੇ ਰਾਜ ਕਰ ਰਹੇ ਨੇ ਉਹ ਨਾ ਤੇ ਗੱਲ ਆ ਕੇ ਕਰਨਾ ਚਾਹੁੰਦੇ ਨੇ। ਅਸੀਂ ਮੰਗ ਕੀ ਹੈ? ਮੰਗ ਤੇ ਸਿਰਫ ਇੰਨੀ ਕਿ ਹਾਊਸ 'ਚ ਆ ਕੇ ਆਪਣੀ ਗੱਲ ਰੱਖੋ, ਕਿਉਂਕਿ ਪ੍ਰਾਈਮ ਮਿਨਿਸਟਰ ਦਾ ਕੰਮ ਹੈ, ਹੋਮ ਮਿਨਿਸਟਰ ਦਾ ਕੰਮ ਹੈ ਦੇਸ਼ ਦੀ ਸਿਕਿਉਰਿਟੀ ਤੇ ਗੱਲ ਕਰਨੀ ਹੈ। ਹਮਲਾ ਜਿਹੜਾ ਦੇਸ਼ ਦੀ ਪਾਰਲੀਮੈਂਟ ਦੇ ਉੱਤੇ ਹੈ। ਸਿਰਫ ਇਹ ਕਿ ਤੁਸੀਂ ਬੋਲਦੇ ਕਿਉਂ ਜੇ, ਤੁਸੀਂ ਮੰਗ ਕਿਉਂ ਕਰਦੇ ਜੇ? ਜਿਹੜਾ ਜਿਹੜਾ ਉੱਥੇ ਵਿਰੋਧ ਕਰਨਾ ਹੈ ਉਹ ਸਾਡਾ ਅਧਿਕਾਰ ਹੈ ਵੀ ਤੁਸੀਂ ਹਾਊਸ ਚਲਾਉਣ ਤੋਂ ਪਹਿਲਾਂ ਇੰਨਾ ਵੱਡਾ ਜਿਹੜਾ ਤੁਸੀਂ ਅੰਤਰਰਾਸ਼ਟਰੀ ਪੱਧਰ ਤੇ, ਨੈਸ਼ਨਲ ਪੱਧਰ ਤੇ ਜਿਹੜਾ ਹਮਲਾ ਹੋਇਆ ਜਿਹੜਾ ਪਾਰਲੀਮੈਂਟ ਦੇ ਉੱਤੇ, ਠੀਕ ਹੈ ਇਨਕੁਆਇਰੀ ਹੋ ਰਹੀ ਹੈ, ਪਰ ਜਿਹੜਾ ਬੰਦੇ ਨੇ ਪਾਸ ਦਿੱਤੇ ਹੈ ਉਹ ਉਹ ਹਾਊਸ ਬੈਠਾ ਹੈ। ਜਿਹੜੇ ਬੰਦੇ ਗਾਲਾਂ ਕੱਢਦੇ ਆ ਲੋਕਾਂ ਨੂੰ, ਜਿੱਦਾਂ ਦਾਨਿਸ਼ ਅਲੀ ਨੂੰ ਉਹਨੂੰ ਬਹੁਤ ਮਾੜਾ ਚੰਗਾ ਬੋਲਿਆ ਬਦੂੜੀ, ਉਹ ਹਾਊਸ 'ਚ ਨੇ, ਉਹਨਾਂ ਤੇ ਕੋਈ ਗੱਲ ਨਹੀਂ ਗੀ। ਪਰ ਜਿਹੜਾ ਬੰਦੇ ਮੰਗ ਕਰਦੇ ਆ ਵੀ ਸਾਡਾ ਨਿਆਂ ਕਰੋ ਇੱਕ ਸੰਵਿਧਾਨਿਕ ਤਰੀਕੇ ਨਾਲ, ਉਹਨਾਂ ਲੋਕਾਂ ਸਾਰਿਆਂ ਨੂੰ ਬਾਹਰ ਕੱਢਤਾ ਹੈ।
ਪਰ ਔਜਲਾ ਸਾਹਿਬ, ਇਹ ਜਿਹੜਾ ਵਿਰੋਧ ਆ ਉਹ ਸ਼ਾਂਤਮਈ ਤਰੀਕੇ ਨਾਲ ਵੀ ਹੋ ਸਕਦਾ ਹੈ ਕਿ ਇਹ ਵਿਰੋਧ ਹੈ ਜਿਹੜਾ ਉਹ ਕੁਰਸੀ ਕੋਲ ਹੀ ਜਾ ਕੇ, ਸਪੀਕਰ ਦੀ ਕੁਰਸੀ ਕੋਲ ਜ਼ਿਆਦਾ ਵੜ ਜਾਂਦਾ?
ਕੁਰਸੀ ਕੋਲ ਤੇ ਮੇਰੇ ਚਾਰ ਜਾਂ ਪੰਜ ਹੋਵਾਂਗੇ, ਉਹਨਾਂ ਸਾਰੇ ਕਰਤੇ ਨੇ ਜਿਹੜੇ ਵੈਲ 'ਚ ਖੜੇ ਸੀ ਸਾਰੇ ਕੁਰਸੀ ਕੋਲ ਕੁਰਸੀ ਕੋਲ ਕੁਰਸੀ ਹੁਣ ਜੇ ਸਪੀਕਰ ਸਪੀਕਰ ਦੇ ਸਾਹਮਣੇ ਗੱਲ ਕਰਨੀ ਪਊਗੀ।
ਤਖਤੀਆਂ ਦਿਖਾਈਆਂ ਜਾ ਰਹੀਆਂ ਨੇ ਉਹਨਾਂ ਨੂੰ।
ਤਖਤੀਆਂ ਦਿਖਾਈਆਂ। ਦੇਖੋ, ਉਹ ਉਹ ਤੇ ਇਹ ਤੋਂ ਤਾਂ ਕਿਤੇ ਜ਼ਿਆਦਾ ਹੁੰਦਾ ਸੀ ਵਿਰੋਧ ਜਦੋਂ ਪਿਛਲੀਆਂ ਸਰਕਾਰਾਂ ਦਾ ਤੁਸੀਂ ਕੱਢ ਕੇ ਦੇਖ ਲਓ, ਜਦੋਂ ਐਨਡੀਏ ਵਿਰੋਧ ਕਰਦੀ ਸੀ ਯੂਪੀਏ ਗਵਰਨਮੈਂਟ ਦਾ, ਤੁਸੀਂ ਉਹਨਾਂ ਦੇ ਹਾਲਾਤ ਦੇਖੋ ਤੇ ਕੀ ਕੁਛ ਅੰਦਰ ਲੈ ਜਾਂਦੇ ਸੀ। ਅਸੀਂ ਤੇ ਸਿਰਫ ਇੱਕ ਲਿਖਤੀ ਤੌਰ ਤੇ ਕਿਹਾ ਵੀ ਆਹ ਚੀਜ਼ ਜਿਹੜੀ ਹੈ ਗ੍ਰਹਿ ਮੰਤਰੀ ਪੇਸ਼ ਹੋਣ, ਗ੍ਰਹਿ ਮੰਤਰੀ ਹਾਊਸ ਚ ਆਉਣ, ਹਾਊਸ ਚ ਆ ਕੇ ਜਵਾਬ ਦੇਣ, ਪ੍ਰਾਈਮ ਮਿਨਿਸਟਰ ਹਾਊਸ ਚ ਆਉਣ। ਪਹਿਲੀ ਗੱਲ ਤਾਂ ਮੈਂ ਦੇਸ਼ ਨੂੰ ਇਹ ਕਹਿਣਾ ਚਾਹੁੰਦਾ ਕਿ ਦੇਸ਼ ਦੇ ਵਾਸੀ ਸੋਚਣ ਵੀ ਇਸ ਗੱਲ ਦੇ ਉੱਤੇ ਕੀ ਉਹਨਾਂ ਦਾ ਹਾਊਸ ਚ ਆ ਕੇ ਜਵਾਬ ਦੇਣਾ ਨਹੀਂ ਬਣਦਾ? ਕੀ ਪ੍ਰਾਈਮ ਮਿਨਿਸਟਰ ਦਾ ਹਾਊਸ ਚ ਨਹੀਂ ਆਉਣਾ? ਹਾਊਸ ਦੇ ਮੈਂਬਰ ਨੇ ਉਹ, ਔਰ ਇੰਨੀ ਵੱਡੀ ਕੁਤਾਹੀ ਕੀਤੀ। ਔਰ ਉਹਨਾਂ ਦਾ ਜਿਹੜਾ ਜਿਹੜਾ ਜਿਸ ਬੰਦੇ ਦੇ ਪਾਸ ਤੇ ਉਹ ਆਏ ਨੇ, ਪ੍ਰਤਾਪ ਹੈ ਜਿਹੜਾ ਮੈਂਬਰ ਪਾਰਲੀਮੈਂਟ ਹੈ, ਉਹ ਹਾਊਸ 'ਚ ਬੈਠਾ ਹੈ, ਉਹਨੂੰ ਤੁਸੀਂ ਗੱਲ ਨਹੀਂ ਕਰਦੇ। ਜੇ ਮੰਤਰੀ ਟੈਣੀ ਸੀ ਜਿਹਨੇ ਉੱਥੇ ਇੰਨੇ ਸਾਡੇ ਕਿਸਾਨ ਮਾਰਤੇ ਯੂਪੀ 'ਚ, ਉਹਨੂੰ ਉਹਨੂੰ ਵੀ ਤੁਸੀਂ ਬਾਹਰ ਨਹੀਂ ਕੱਢਦੇ। ਜੇ ਸਾਡੇ ਧੀਆਂ ਪਾਰਲੀਮੈਂਟ ਦੇ ਬਾਹਰ ਭਲਵਾਨ ਧੀਆਂ ਬੈਠੀਆਂ ਰਹੀਆਂ ਲਗਾਤਾਰ ਧਰਨੇ ਦਿਨ ਰਾਤ, ਤੁਸੀਂ ਉਹਦੇ ਤੇ ਵੀ ਕੋਈ ਕਾਰਵਾਈ ਨਹੀਂ। ਇਹ ਕਿੱਦਾਂ ਦੀ ਸਰਕਾਰ ਹੈ? ਨਾ ਬਾਹਰ ਧਰਨੇ ਦਾ ਅਸਰ, ਨਾ ਅੰਦਰ ਧਰਨੇ ਦਾ ਅਸਰ। ਜੇ ਕਿਸਾਨਾਂ ਨੇ ਧਰਨਾ ਲਾਇਆ, ਪੂਰਾ ਇੱਕ ਸਾਲ ਧਰਨਾ ਚਲਾਉਣਾ ਪਿਆ, ਫੇਰ ਜਾ ਕੇ ਸਰਕਾਰ ਝੁਕੀ ਸੀ। ਤੁਸੀਂ ਇਹਦਾ ਰਵੱਈਆ ਵੇਖ ਲਓ ਕੀ ਆ। ਇਹ ਤਾਂ ਦੇਸ਼ ਦੇ ਲੋਕਾਂ ਨੂੰ ਸੋਚਣਾ ਪਊਗਾ, ਕਿਉਂਕਿ ਤਾਨਾਸ਼ਾਹੀ ਦੇ ਨਾਲ ਲੋਕਤੰਤਰ ਖਤਰੇ 'ਚ ਪੈਂਦਾ ਹੈ। ਇਸ ਵੇਲੇ ਲੋਕਤੰਤਰ ਖਤਰੇ 'ਚ ਹੈ।
ਕੀ ਲੱਗਦਾ ਅੱਜ ਗਿਫਟ ਵਜੋਂ, ਕਿਉਂਕਿ ਮੁਲਜ਼ਮਾਂ ਤੁਹਾਡੇ ਤੁਸੀਂ ਫੜਿਆ ਸੀਗਾ, ਕਿ ਅੱਜ ਗਿਫਟ ਵਜੋਂ ਅੱਜ ਸਸਪੈਂਸ਼ਨ ਮਿਲੀ ਹੈ?
ਦੇਖੋ, ਇਹ ਤੇ ਹੁਣ ਲੋਕਾਂ ਨੂੰ ਦੇਖੋ ਲੋਕਾਂ ਦੀ ਫਿਰ ਇਹ ਗੱਲ ਕਰੇਗਾ ਕੌਣ? ਜੇ ਪਾਰਲੀਮੈਂਟ 'ਚ ਤੇ ਅਸੀਂ ਕਰਨੀ ਸੀ, ਠੀਕ ਹੈ, ਉਹਨਾਂ ਨੇ ਸਸਪੈਂਸ਼ਨ ਦਿੱਤੀ ਹੈ, ਅਸੀਂ ਸਮਝਾਂਗੇ ਵੀ ਅਵਾਰਡ ਹੀ ਆ ਕਿ ਤੁਸੀਂ ਮਤਲਬ ਗੱਲ ਨਹੀਂ ਸੁਣਨੀ।
ਤੁਸੀਂ ਉਹਦੇ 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 ਤੋਂ ਉਹਦੇ ਤੋਂ ਨਹੀਂ ਪੁੱਛਣਾ ਜਿਹੜਾ ਬੰਦੇ ਲੈ ਕੇ ਆਇਆ। ਮੈਂ ਹੀ ਪੁੱਛਾਂ, ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕ ਅਹ, ਸਾਰੇ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਇਹ ਅਸੀਂ ਕਦੇ ਪਾਸ ਦਿੱਤਾ ਹੁੰਦਾ ਆਪੋਜੀਸ਼ਨ ਦੇ ਕਿਸੇ ਬੰਦੇ ਨੇ, ਤੁਸੀਂ ਆਪ ਦੱਸ ਦਿਓ ਕਿ ਉਹਦੇ ਨਾਲ ਕੀ ਵਿਵਹਾਰ ਕਰਨਾ ਸੀ, ਕਿਉਂਕਿ ਤੇ ਨਿੱਕੀ ਨਿੱਕੀ ਗੱਲ ਤੇ ਸਸਪੈਂਡ ਕਰ ਦਿੰਦੇ ਆ। ਮਤਲਬ ਸਸਪੈਂਸ਼ਨ ਤੇ ਵੱਖਰੀ ਗੱਲ ਹੈ, ਤੇ ਕ- ਸਦਾ ਵਾਸਤੇ ਕੱਢ ਦਿੰਦੇ ਨੇ, ਡਿਸਮਿਸ ਕਰ ਦਿੰਦੇ ਨੇ।
ਲੱਗਦਾ ਕਿ ਇਸ ਲੱਗਦਾ ਕਿ ਇਸ ਤਰੀਕੇ ਨਾਲ ਵਿਰੋਧੀ ਜਿਹੜੇ ਉਹ ਦਬ ਜਾਣਗੇ?
ਬਿਲਕੁਲ ਨਹੀਂ, ਜੇ ਲ- ਦੱਬਣ ਵਾਲੇ ਹੋਣ ਤੇ ਫਿਰ ਬਹਿ ਜਾਂਦੇ, ਫਿਰ ਆਪਾਂ ਸਸਪੈਂਡ ਕਿਉਂ ਹੋਣਾ ਸੀ? ਕਿਉਂਕਿ ਅਸੀਂ ਵਿਰੋਧ ਸਾਡਾ ਕੋਈ ਜਾਤੀ ਵਿਰੋਧ ਨਹੀਂਗਾ। ਇਹ ਇਹ ਇੱਕ ਲੋਕ ਜਿਹੜਾ ਲੋਕਾਂ ਚੁਣ ਕੇ ਭੇਜਿਆ, ਸਾਡੀ ਮੰਗ ਹੈ ਉਹਨਾਂ ਲੋਕਾਂ ਦੀ। ਜੇ ਅਸੀਂ ਇਹਨੂੰ ਸਰਕਾਰ ਨੂੰ ਸਹੀ ਰਸਤੇ ਨਹੀਂ ਚੱਲਣ ਪਾਵਾਂਗੇ ਤੇ ਕਿਹਦੇ ਆਖੇ ਲੱਗਣਗੇ? ਜੇ ਆਪੋਜੀਸ਼ਨ ਦੇ ਆਖੇ ਨਹੀਂ ਲੱਗਣਗੇ, ਫਿਰ ਕਿਹਦੇ ਆਖੇ ਲੱਗਣਗੇ? ਸੋ ਇਹਨਾਂ ਨੂੰ ਸਹੀ ਰਸਤਾ ਦਿਖਾਉਣ ਵਾਸਤੇ ਤਦ ਹੀ ਆਪੋਜੀਸ਼ਨ ਬਣੀ ਹੈ। ਹਰ ਸਰਕਾਰ 'ਚ ਆਪੋਜੀਸ਼ਨ ਹੁੰਦੀ ਹੈ, ਸਰਕਾਰ ਨੂੰ ਆਪੋਜੀਸ਼ਨ ਦੀ ਸੁਣਨੀ ਚਾਹੀਦੀ ਹੈ। ਉਹ ਸੁਣ ਕੇ ਆਪਣੀ ਗੱਲ ਰੱਖੋ, ਜੋ ਸੱਚ ਹੈ ਉਹ ਦੇਸ਼ ਨੂੰ ਦੱਸ ਦਿਓ। ਪਰ ਤੁਸੀਂ ਅਖਬਾਰਾਂ 'ਚ ਬਿਆਨ ਦੇ ਦਿਓ ਕਿ ਅਖਬਾਰਾਂ 'ਚ ਬਿਆਨ ਦੇਣ ਦਾ ਕੋਈ ਤਰੀਕਾ ਹੈ? ਜਿਹੜਾ ਪਲੇਟਫਾਰਮ ਹੈ, ਹਾਊਸ ਤੁਹਾਡਾ ਚੱਲਣ ਡਿਆ, ਇਹ ਵੀ ਨਹੀਂ ਕਿ ਹਾਊਸ ਨਹੀਂ ਚੱਲ ਰਿਹਾ। ਹਾਊਸ ਦੇ ਵਿੱਚ ਤੁਸੀਂ ਗੱਲ ਰੱਖੋ। ਰੋਜ਼ ਤੁਸੀਂ ਪਾਰਲੀਮੈਂਟ 'ਚ ਆਉਂਦੇ ਜੇ, ਹਾਊਸ 'ਚ ਨਹੀਂ ਆਉਣਾ, ਇਹ ਕਿਹੜੀ ਜਿੱਦ ਹੈ? ਜਿੱਦਾਂ ਇਹਨਾਂ ਗੁਜਰਾਤ ਚਲਾਇਆ ਸੀ ਨਾ, ਬੜਾ ਤਾਨਾਸ਼ਾਹ ਤਰੀਕੇ ਨਾਲ, ਉਹੀ ਰਵੱਈਆ ਇੱਥੇ ਹੈ ਦੇਸ਼ ਨੂੰ ਚਲਾਉਣ ਦਾ।
ਵਿਰੋਧੀਆਂ ਦਾ ਹੁਣ ਅਗਲਾ ਰੁਖ ਕੀ ਰਹਿਣ ਵਾਲਾ ਹੈ, ਕਿ ਕਿਸ ਤਰ੍ਹਾਂ ਨਾਲ ਹੁਣ ਅੱਗੇ ਵਿਰੋਧ ਕਰਨਗੇ, ਅੱਗੇ ਕਿਸ ਤਰ੍ਹਾਂ ਨਾਲ ਆਪਣੀ ਮੰਗ ਨੂੰ ਪੂਰਾ ਕਰਵਾਉਣਗੇ?
ਇਹ ਸਾਰਾ ਮੁੱਦਾ ਹੁਣ ਲੋਕਾਂ ਦੀ ਕਚਹਿਰੀ 'ਚ ਲੈ ਕੇ ਜਾਵਾਂਗੇ ਵੀ ਆਹ ਕੁਛ ਹੋਇਆ, ਇਹ ਸਰਕਾਰ ਦਾ ਰਵੱਈਆ ਹੈ, ਇਹ ਸਰਕਾਰ ਕਿਵੇਂ ਦੇਸ਼ ਚਲਾਊਗੀ? ਕਿਉਂਕਿ ਦੇਸ਼ ਤੇ ਸਾਨੂੰ ਸੰਵਿਧਾਨ ਨੇ ਅਧਿਕਾਰ ਦਿੱਤੇ ਆ, ਲੋਕਤੰਤਰ ਹੈ। ਇਹ ਲੋਕਤੰਤਰ ਨਹੀਂਗਾ, ਇਹ ਤਾਨਾਸ਼ਾਹੀ ਆ, ਤੇ ਤਾਨਾਸ਼ਾਹੀ ਤੇ ਕਿਤੇ ਵੀ ਜਗ੍ਹਾ ਨਹੀਂ ਹੈਗੀ ਸਾਡੇ 'ਚ।
ਤਾਂ ਅੰਮ੍ਰਿਤਸਰ ਤੋਂ ਲੋਕ ਸਭਾ ਮੈਂਬਰ ਪਾਰਲੀਮੈਂਟ ਨੇ ਜਿਹੜੇ ਉਹ ਸਾਡੇ ਨਾਲ ਮੌਜੂਦ ਸਨ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਤਾਨਾਸ਼ਾਹ ਇੱਕ ਰਵੱਈਆ ਜਿਹੜਾ ਉਹ ਅਪਣਾਇਆ ਜਾ ਰਿਹਾ ਤੇ ਇਸ ਤਰ੍ਹਾਂ ਨਾਲ ਉਹ ਦਬਣ ਵਾਲੇ ਨਹੀਂ ਹਨ। ਹਾਲਾਂਕਿ ਦੂਸਰੇ ਦਿਨ ਵੀ ਜਿਹੜਾ ਸਸਪੈਂਸ਼ਨਾਂ ਦਾ ਦੌਰ ਆ ਜਿਹੜਾ ਉਹ ਲਗਾਤਾਰ ਚੱਲ ਰਿਹਾ ਤੇ ਹੁਣ ਇਹ ਗਿਣਤੀ ਜਿਹੜੀ ਉਹ ਵੱਧ ਕੇ ਕੁੱਲ ਇੱਕ ਸੌ ਬਿਆਲੀ ਦੇ ਕਰੀਬ ਜਿਹੜੀ ਉਹ ਪਹੁੰਚ ਚੁੱਕੀ ਹੈ ਤੇ ਫਿਲਹਾਲ ਇਹ ਸਸਪੈਂਸ਼ਨਾਂ ਦੌਰ ਕਦੋਂ ਤੱਕ ਰੁਕਦਾ ਹੈ, ਇਹ ਦੇਖਣਯੋਗ ਹੋਵੇਗਾ।